ਇੱਥੇ ਵੀ ਜਾਪਦੀ ਹੈ ਨਹੀਂ ਸੁਮਨ। ਸੁਮਨ ਪਤਾ ਨਹੀਂ ਕਿੱਥੇ ਗਈ ਹੈ। ਕੋਠੇ ਤੇ ਵੇਖਾਂ ਭਲਾ ਕਿਤੇ, ਕੋਠੇ ਤੇ ਤਾਂ ਨਹੀਂ ਆ। ਢਾਲੇ 'ਚ ਵੇਖਨੀ ਆ ਪਹਿਲਾਂ ਕਿਤੇ। ਮੁੰਡਾ ਦਾ ਕਿੱਧਰ ਨੂੰ ਤਾਂ ਨਹੀਂ ਨਿਕਲ ਗਈ ਗਲੀ ਬਾਹਰ। ਸੁਮਨ, ਇੱਥੇ ਵੀ ਜਾਪਦੀ ਹੈ ਨਹੀਂ ਕਿਤੇ। ਕੋਠੇ ਤੇ ਵੇਖਨੀ ਆ ਚੜ ਕੇ। ਕੋਠੇ ਤੇ ਮੇਰੇ ਕੋਲ ਕਿਹੜਾ ਚੜਿਆ ਜਾਣਾ। ਆ ਥੱਕ ਜਾਈਦਾ ਸਾਰੀ ਦਿਹਾੜੀ ਕੰਮ ਕਰ ਕਰਕੇ। ਲੈ, ਉਹ ਆ ਖਲੋਤੀ ਆ ਚੜ ਕੇ। ਮੈਂ ਹਵੇਲੀ ਵੱਲ ਲੱਭ ਕੇ ਆਈ ਆਂ। ਸੁਮਨ, ਮੈਂ ਤੈਨੂੰ ਹਵੇਲੀ ਵੇਖ ਕੇ ਆਈ ਆਂ।
ਹਾਂਜੀ ਮੰਮੀ, ਇਹ ਚੁੱਪ ਨਹੀਂ ਕਰਨ ਡਿਆ, ਫਿਰ ਮੈਂ ਉੱਤੇ ਕੋਠੇ ਤੇ ਲੈ ਆਈ। ਮੈਂ ਸ਼ਾਇਦ ਗੱਡੀਆਂ ਗੁੱਡੀਆਂ ਲੰਘਦੀਆਂ ਵੇਖੂਗਾ ਤੇ ਚੁੱਪ ਕਰ ਜੂਗਾ।
ਤੇ ਦਿਨ ਕਿੰਨਾ ਹੋ ਗਿਆ ਵਾ ਤੇ ਰੋਟੀ ਨਹੀਂ ਪਕਾਉਣੀ? ਸੋਨੂੰ ਰੋਟੀ ਮੰਗਣ ਡਿਆ।
ਰੋਟੀ ਮੰਮੀ ਤੁਸੀਂ ਲਾ ਲੈਣੀ ਸੀ।
ਮੈਂ ਤਾਂ ਸਾਰਾ ਹੁਣ ਅਜੇ ਹਵੇਲੀ ਦਾ ਕੀਤਾ ਸਾਰਾ ਕੰਮ ਕਰਕੇ ਤੇ ਮੈਂ ਤਾਂ ਆਪ ਥੱਕ ਗਈ ਆ ਤੇ ਮੈਂ ਕਿਹਾ ਸੁਮਨ ਆਖਦੀ ਆ ਵੀ ਤੇ ਰੋਟੀ ਲਾ ਦਿੰਦੀ ਸੋਨੂੰ ਨੂੰ।
ਮੰਮੀ, ਮੇਥੋਂ ਨੀ ਜੇ ਰੋਟੀ ਬਣਨੀ, ਨਾ ਇਹਨੇ ਬਣਾਉਣ ਹੀ ਦੇਣੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ।
ਤੇ ਇਹਨੂੰ ਮੈਨੂੰ ਫੜਾ ਦੇ, ਮੈਂ ਫੜ ਲੈਂਦੀ ਆ ਤੇ ਤੂੰ ਰੋਟੀ ਬਣਾ ਦੇ।
ਇਹਨੇ ਕਿੱਥੇ ਚੁੱਪ ਕਰਨਾ ਤੁਹਾਡੇ ਕੋਲੋਂ?
ਕਿਉਂ, ਅੱਗੇ ਨਹੀਂ ਮੈਂ ਚੁੱਪ ਕਰਾਉਂਦੀ ਹੁੰਦੀ ਇਹਨੂੰ?
ਵਾਹ ਵੇਖੋ, ਨੌਤੀ ਨਾ ਹੀ ਲਿਆ ਤੇ ਰੋਣ ਡਿਆ ਪਿਆ। ਤੇ ਤੁਸੀਂ ਦੀਦੀ ਨੂੰ ਨੀ ਨਾ ਜਾਣ ਦੇਣਾ, ਤੁਹਾਨੂੰ ਪਤਾ ਤਾਂ ਹੈਗਾ ਕੰਮ ਦਾ ਸਰਦਾ ਤੇ ਨਹੀਂ ਆ।
ਤੇ ਹੁਣ ਉਹਦਾ ਭਰਾ ਲੈਣ ਆਇਆ ਸੀ ਤੇ ਫਿਰ ਮੈਂ ਉਹਨੂੰ ਰੱਸਾ ਪਾ ਲੈਂਦੀ।
ਤੇ ਫੇਰ ਕੀ, ਭਰਾ ਲੈਣ ਆਇਆ ਤਾਂ ਓਦਾਂ ਮਿਲ ਮੁਲ ਕੇ ਚੱਲ ਜਾਂਦਾ, ਉਹਦੀ ਕਿਹੜੀ ਗੱਲ ਸੀ।
ਨਹੀਂ ਨਾ, ਜਦੋਂ ਫਿਰ ਸੱਦਿਆ ਹੋਵੇ ਫਿਰ ਖਾਲੀ ਵੀ ਨਹੀਂ ਘਲਾਈਦਾ ਹੁੰਦਾ।
ਤੇ ਜੇ ਘੱਲ ਹੀ ਦਿੱਤਾ ਸੀ ਤਾਂ ਉਹਨੂੰ ਕਹਿੰਦੇ ਚੱਲ ਰਾਤ ਰਹਿ ਆ, ਸਵੇਰੇ ਆ ਜੀ।
ਤੇ ਜੇ ਇਹਦਾ ਮਤਲਬ ਵੀ ਹੁਣ ਕੋਈ 10-15 ਦਿਨ ਉਹ ਰਹਿ ਪੈਂਦੀ ਤੇ ਫਿਰ ਭੁੱਖਾ ਹੀ ਰਹਿੰਦਾ ਸਾਰਾ ਟੱਬਰ।
ਉਹ ਮੈਨੂੰ ਨੀ ਜੀ ਪਤਾ, ਮੈਂ ਨੀ ਬਣਾਉਣੀ ਰੋਟੀ ਰੋਟੀ।
ਹਾਂ, ਕੀ ਕਰਿਆ ਕਰਨਾ ਤੂੰ?
ਮੈਂ ਤਾਂ ਬਸ ਇਹਨੂੰ ਹੀ ਸਾਂਭਣਾ, ਹੋਰ ਮੇਰੇ ਤੋਂ ਨੀ ਕੁਛ ਵੀ ਹੁੰਦਾ।
ਅੱਛਾ।
ਜੇ ਤੁਹਾਡੇ ਕੋਲ ਨੀ ਪੱਕਦੀਆਂ ਤਾਂ ਉੱਥੇ ਹੋਟਲ ਹੋਟਲ ਤੇ ਲਵਾ ਲਓ, ਜਿੱਦਣ ਆਊਗੀ ਦੀਦੀ ਤੇ ਫਿਰ ਉਦਣ ਘਰ ਬਣਾ ਲਿਓ, ਉਦਣ ਖਾ ਲਿਓ ਫਿਰ।
ਤੇ ਹੋਟਲ ਤੋਂ ਪੈਸੇ ਕਿੱਥੋਂ ਦੇਣੇ?
ਹੁਣ ਮੈਂ ਕੀ ਦੱਸਾਂ ਤੁਹਾਨੂੰ ਕਿੱਥੋਂ ਦੇਣੇ।
ਹੱਦ ਹੋ ਗਈ ਆ।
ਆ ਜਾਂਦੇ ਰੋਟੀ ਰੋਟੀ, ਜਦੋਂ ਮੈਂ ਪਹਿਲਾਂ ਹੀ ਕਿਹਾ ਕਿ ਮੈਂ ਕੋਈ ਕੰਮ ਨਹੀਂ ਜੇ ਕਰਨਾ, ਫਿਰ ਵੀ ਐਵੇਂ ਕਹੀ ਜਾਂਦੇ ਕੰਮ ਕਰ ਤੂੰ, ਰੋਟੀ ਬਣਾ। ਆਹੋ, ਉੱਥੇ ਲਾ ਲਓਗੇ, ਮੁੜ ਕੇ ਜਦੋਂ ਆਇਆ ਕਰੂ ਫਸਲ ਦੇ ਪੈਸੇ ਤੇ ਉੱਥੇ ਕਟਾ ਦਿਆ ਕਰਿਓ, ਨਾਲੇ ਵੰਨ ਸਵੰਨੀਆਂ ਖਾਇਓ। ਮੇਥੋਂ ਤਾਂ ਨਹੀਂ ਪੱਕਦੀਆਂ, ਪਕਾਓ ਪੱਕਦੀਆਂ ਤੇ।
ਆ ਗਏ ਜੇ?
ਆ ਗਏ।
ਕਿੱਥੇ ਗਏ?
ਗਏ ਕੰਮ ਗਏ ਕਿ ਕੰਮ, ਕਈ ਕੰਮ ਪਏ ਰਹਿੰਦੇ ਘਰਾਂ 'ਚ।
ਐਡਾ ਕਿਹੜਾ ਜ਼ਰੂਰੀ ਕੰਮ ਪੈ ਗਿਆ, ਸਵੇਰੇ ਸਵੇਰੇ ਨਿਕਲ ਗਏ?
ਉਹ ਜਾਣਾ ਹੀ ਪੈਂਦਾ ਕਿ ਕਈ ਥਾਂ ਜਾਣਾ ਪੈਂਦਾ, ਕਈ ਕੰਮ ਹੁੰਦੇ ਆ ਤਾਂ ਕਰਕੇ।
ਹੂੰ। ਹੂੰ।
ਹੋਰ ਪਾਣੀ ਪੂਣੀ ਡਾਇਆ ਕਿ ਨਹੀਂ? ਤੂੰ ਗਏ
ਪਾਣੀ ਡਾਹਤਾ ਹੀ ਮਾਤਾ ਨੇ।
ਤੂੰ ਕਹਿੰਦੇ
ਮੈਂ ਉੱਠੇ ਲੇਟ, ਮੈਨੂੰ ਦੱਸਿਆ ਹੀ ਨਹੀਂ ਤੇ।
ਮੈਂ ਦੱਸਿਆ ਕਿਉਂ ਨਹੀਂ? ਆ ਪਤਾ ਹੁੰਦਾ ਚਾਹੀਦਾ ਕਿ ਡੰਗਰਾਂ ਨੇ ਪਾਣੀ ਪੂਣੀ ਡਾਉਣਾ ਆ, ਪੱਠਾ ਦਾਸਾ ਪਾਉਣਾ ਹੈ।
ਲੈ ਬੰਦਾ ਕਮ ਸੇ ਕਮ ਦੱਸੇ ਤੇ ਸਹੀ ਕੀ ਕੰਮ, ਬੰਦਾ ਫੇਰ ਹੀ ਕਰਦਾ।
ਨਹੀਂ ਪਤਾ ਤਾਂ ਹੁੰਦਾ ਹੀ ਹੈ।
ਪਤਾ ਤੇ ਉਹਨੂੰ ਹੁੰਦਾ ਜਿਹੜਾ ਰੋਜ਼ ਕਰੇ।
ਆਹੋ, ਤੇ ਰੋਜ਼ ਆਦਤ ਪਾਓ ਨਾ ਫਿਰ ਕਰਨੀ, ਆਦਤ ਪਾਓਗੇ ਫਿਰ ਗੱਲ ਬਣਨੀ। ਨਾਲੇ ਪਤਾ ਰੋਜ਼ ਘਰ 'ਚ ਰਹਿੰਦੇ ਹੋ ਤੁਸੀਂ ਸਾਰੇ ਜਣੇ, ਹੁਣ ਨਿਆਣੇ ਤਾਂ ਰਹੇ ਨਹੀਂ। ਮਾਂ ਤੇਰੀ ਕਿੱਥੇ ਆ?
ਮਾਂ ਇੱਧਰ ਹੀ ਗਈਆਂ ਨੇ ਹਵੇਲੀ, ਖਰੇ ਦੋਵੇਂ ਜਣੀਆਂ ਗਈਆਂ। ਕਿਉਂ, ਕੀ ਕੰਮ ਆਣਾ?
ਮਾਂ ਨਾਲ ਕੰਮ ਕੀ, ਮੈਂ ਰੋਟੀ ਪਾਣੀ ਖਾਈਏ ਕਿ ਭੁੱਖ ਲੱਗੀ, ਮੁੜ ਕੇ ਕੰਮ ਕਰ ਵੇਖੀ ਕੋ ਬਾਹਰ।
ਆ ਮੈਂ ਤੇ ਖਾ ਲਏ ਪਰੌਂਠੇ, ਤੁਸੀਂ ਵੀ ਖਾ ਲਓ ਗਰਮ ਗਰਮ।
ਤੇ ਇਹ ਕੀ ਕਰਨ ਡੀਆਂ ਉਦੋਂ ਦੀ?
ਕਰਨ ਕੀ ਡਈਆਂ ਵਾ? ਇੱਕ ਦੂਜੀ ਵੱਲ ਵੇਂਦੀਆਂ ਹੋਣਗੇ, ਭਾਬੀ ਕਾਹਦੀ ਗਈ ਆ ਤੇ ਉਹਨਾਂ ਨੂੰ ਰੋਟੀ ਬਣਾਉਣੀ ਔਖੀ ਹੋਈ।
ਚੰਗਾ ਇਹਨਾਂ ਨੇ ਹੈ ਦੋ ਜਣੀਆਂ ਹੈਗੀਆਂ, ਝੱਟ ਰੋਟੀ ਬਣ ਜਾਂਦੀ ਹੈ, 10 ਮਿੰਟ ਲੱਗਦੇ ਆ। ਅੱਗੇ ਕਿੰਨੇ ਕੁ ਜੀ ਆ ਇੱਥੇ?
ਬਣ ਤੇ ਝੱਟ ਜਾਂਦੀ, ਬਣਾਉਣੀ ਹੋਵੇ ਤੇ ਬਣਦੀ ਆ ਨਾ।
ਨਹੀਂ ਤੇ ਇਹਨਾਂ ਨੂੰ ਆਪ ਨਹੀਂ ਪਤਾ, ਬਾਹਰੋਂ ਆਉਣਾ ਕੰਮ ਕਾਰ ਕਰਕੇ, ਬੰਦੇ ਗਏ ਆ ਬਾਹਰ ਕੋ, ਤੇ ਮੁੜ ਕੇ ਰੋਟੀ ਪਾਣੀ ਕਿੰਨੇ ਬਣਾਉਣਾ? ਇਹੋ ਤਾਂ ਕੰਮ ਹੈਗਾ ਨਾ ਸਾਰੀ ਦਿਹਾੜੀ ਵਿੱਚ। ਆ ਲੈਂਦੇ ਇਹਨਾਂ ਦੇ ਖਿੱਚਣਾ ਇਹਦਾ ਕੰਨ ਇਹਦੇ ਵੀ।
ਉਹ ਤੇ ਆਂਦੀਆਂ ਨੂੰ ਕੰਮ ਹੀ ਬੜਾ।
ਕੰਮ ਇਹਨਾਂ ਨੇ ਭਾਰ ਚੁੱਕਿਆ ਹੋਣਾ।
ਇੱਕ ਨੂੰ ਓਦਾਂ ਸਿਰ ਤੇ ਚੜਾਇਆ ਵਾ, ਉਹਨੂੰ ਕੰਮ ਸ਼ੁਰੂ ਤੋਂ ਨਹੀਂ ਕਿਹਾ ਤੇ ਹੁਣ ਉਹ ਕਰਦੀ।
ਕਰਦੀ ਕਿਉਂ ਨਹੀਂ ਗੀ?
ਹੁਣ ਮੈਂ ਰੋਟੀ ਮੰਗੀ ਆ ਤੇ ਹੁਣ ਮੈਂ ਉਹਨੂੰ ਕਹਿ ਕੇ ਆਉਣੀ ਆ ਬਣਾਵੇ। ਇੱਕ ਦੂਜੀ ਨੂੰ ਏਦਾਂ ਹੀ ਕਹੀ ਜਾਂਦੀ ਆ, ਅਸੀਂ ਭਾਵੇਂ ਭੁੱਖੇ ਮਰ ਜਾਈਏ।
ਉਹ ਗੱਲ ਹੈ ਕਿ ਆਪ ਨਹੀਂ ਪੱਕਦੀ, ਇੱਕ ਜਣਾ ਨਿਆਣਾ ਫੜ ਲੇ, ਆਪ ਬੰਦਾ ਰੋਟੀ ਬਣਾ ਲੈਂਦਾ ਇੱਕ ਬੰਦਾ ਝੱਟ ਉਸ ਵੇਲੇ।
ਹਾਂ, ਤੇ ਐਡੀ ਸਿਆਣਪ ਕਿਹੜਾ ਵਰਤੇ।
ਹਾਂ, ਉਹ ਗੱਲ ਕਿ ਇਹਨਾਂ ਨੇ ਹੱਦ ਕਰਤੀ ਆ। ਚੰਗਾ ਚੰਗਾ ਘਰ ਸਾਂਭਣ ਡਈਆਂ ਇਹ।
ਹੱਦ ਜੀ ਹੱਦ। ਤੁਸੀਂ ਕੋ ਕਹਿਣ ਵਾਲੇ ਹੁੰਦੇ ਨਾ ਤੇ ਇੱਥੇ ਤੱਕ ਕੰਮ ਪਹੁੰਚਣਾ ਨਹੀਂ।
ਨਹੀਂ, ਮੈਂ ਤਾਂ ਚੰਗੀ ਖਿਚਾਈ ਕਰਨਾ ਹੋਣਾ ਤੇ ਹੁਣ ਮੈਂ ਕਰਨਾ ਇਹਦਾ ਚੰਗੀ ਤਰ੍ਹਾਂ ਇਹਦੀ ਹੱਦ ਕਰ।
ਖਚਾਈ ਕਾਹਦੀ ਕਰਨੀ ਹੈ? ਉਮਰ ਤੁਹਾਡੀ ਲੰਘ ਗਈ ਆ, ਤੁਹਾਡੇ ਕੋਲ ਅਜੇ ਤੱਕ ਮਾਤਾ ਹੀ ਨਹੀਂ ਸਿੱਧੀ ਹੋਈ।
ਨਹੀਂ, ਮਾਤਾ ਮੈਂ ਕਰਦਾ ਮੈਂ ਸਿੱਧੀ ਹੁਣ ਚੰਗੀ ਤਰ੍ਹਾਂ ਨਹੀਂ।
ਹੁਣ ਕਿੱਦਾਂ ਕਰ ਦੇਣੀ ਹੈ?
ਹਾਂ, ਅਸੀਂ ਇੰਨਾ ਸਿੱਧੀ ਕਰਨਾ ਹੁਣ ਇਹਨਾਂ ਨੂੰ, ਹੱਦ ਕਰਤੀ ਇਹਨਾਂ ਨੇ।
ਹੁਣ ਤੇ ਸਗੋਂ ਹੋਰ ਬੁੱਢੇ ਬਾਰੇ ਟੇਢੀ ਹੋਈ ਹੋਣਾ, ਸਿੱਧੀ ਕਿੱਥੋਂ ਹੋਣਾ?
ਇਹਨਾਂ ਨੂੰ ਪਤਾ ਨਹੀਂ ਉਹ ਕੰਮ ਬਾਹਰ ਕੰਮ ਕਰਕੇ ਆਉਂਦੇ ਆ, ਉਹ ਰੋਟੀ ਪਾਣੀ ਚਾਹੀਦਾ ਆ, ਉਹ ਪਾਣੀ ਪਾਣੀ ਪੁੱਛੀ ਆ ਕੇ ਨਾ ਵੇਂਦੀਆਂ ਨਾ ਦੁਰਦੀਆਂ, ਐਵੇਂ ਤੁਰੀ ਫਿਰਦੀਆਂ ਜਿੱਥੇ ਨਹੀਂ ਉੱਥੇ।
ਹੱਦ ਕਰਤੀ ਇਹਨਾਂ ਨੇ। ਚੱਲ ਮੈਂ ਕਰ ਲੈਣਾ ਗੱਲ, ਹੁਣ ਆਉਂਦੀ ਹੈ ਲੈਣ। ਰੋਟੀਆਂ ਟਾਈਮ ਨਾਲ ਪਕਾਓ ਤੇ ਆਪਣੇ ਇੱਕ ਇਹਨਾਂ ਨਿਆਣਾ ਫੜ ਲੈ। ਭਾਬੀ ਚੱਲ ਗਈ ਤੇ ਕੀ ਹੋ ਗਿਆ?
ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਕੀ ਕਵਾਂ ਤੇ ਕੀ ਨਹੀਂ। ਆ ਮਾਤਾ ਨੇ ਆਪਣੀ ਪਸੰਦ ਦੀ ਇੱਕ ਲਿਆਂਦੀ ਨਾ, ਮੇਰੇ ਗਲੇ ਬੰਨੀ ਹੈ। ਹੁਣ ਇਹਨੂੰ ਵੀ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਤੇ ਕਰਾਂ ਕੀ। ਉਹ ਸੱਪ ਦੇ ਮੂੰਹ 'ਚ ਕੋੜ ਕੇ ਲਈ ਆਈ ਆ, ਨਾ ਖਾਣ ਜੋਗੀ ਆ ਤੇ ਨਾ ਉਹਨੂੰ ਖੰਡਣ ਜੋਗੀ ਆ। ਬਾਕੀ ਹੁਣ ਆਉਂਦੀ ਆ ਤਾਂ ਤੁਸੀਂ ਸਮਝਾ ਕੇ ਵੇਖ ਲਓ, ਜੇ ਤੁਹਾਨੂੰ ਮਿਲ ਜੂਗੀ ਰੋਟੀ ਤੇ ਮੈਨੂੰ ਵੀ ਆਵਾਜ਼ ਦੇ ਦਿਓ, ਮੈਂ ਵੀ ਖਾ ਲਾਂਗਾ।
ਕੋਈ ਗੱਲ ਨਹੀਂ, ਪੁੱਛ ਲੈਣਾ ਚੰਗੀ ਤਰ੍ਹਾਂ ਫਿਰ ਇਹਨਾਂ ਨੂੰ। ਆਹ ਰੋਟੀ ਪੱਕੀ ਨਹੀਂ ਹਾਲੀ?
ਨਹੀਂ ਅਜੇ।
ਹਾਂ, ਕਿਉਂ?
ਆਟਾ ਗੁੰਨ ਲਾ ਮੈਂ।
ਕੀ ਕਰਨ ਡਏ ਉਦੋਂ? ਤੈਨੂੰ ਪਤਾ ਨੀ ਮੈਂ ਸ਼ਹਿਰੋਂ ਹੋ ਕੇ ਆ ਗਿਆ।
ਕਰਨਾ ਕੀ? ਤੇ ਫਿਰ ਕੀ ਕਰਨਾ ਇਹ ਕੰਮ ਹਵੇਲੀ ਦਾ ਕੀਤਾ ਸਾਰਾ, ਤੇ ਹੁਣ ਆਣ ਕੇ ਮੈਂ ਕਿਹਾ ਚੱਲ ਆਟਾ ਗੁੰਨਣੀ ਆ, ਫਿਰ ਰੋਟੀਆਂ ਲਾਉਣੀ ਆ।
ਬੰਦਾ ਟਾਈਮ ਨਾਲ ਆ ਲੈਂਦਾ।
ਟਾਈਮ ਨਾਲ ਹੁਣ ਮੈਂ ਕਿੱਦਾਂ ਲਾ ਲੈਂਦੀ, ਉਧਰ ਵੀ ਸਾਰਾ ਕੰਮ ਕਰਨ ਵਾਲਾ ਪਿਆ ਸੀ। ਤੇ ਹੁਣ ਮੈਂ ਕਿਹਾ ਚੱਲ ਮੈਂ ਆਣ ਕੇ ਜੇ ਆਹ ਭਾਂਡੇ ਪਏ ਮਾਂਜਣ ਵਾਲੇ।
ਹੁਣ ਤੁਹਾਡਾ ਇਰਾਦਾ ਮੈਂ ਇਕੱਠੀ ਫਿਰ ਰਾਤ ਦੀ ਤੇ ਹੁਣ ਦੁਪਹਿਰਾਂ ਦੀ ਵੀ ਇਕੱਠੀ ਖਾ ਲਈਏ।
ਤੇ ਹੁਣ
ਪਤਾ ਟਾਈਮ ਕਿੰਨਾ ਹੋ ਗਿਆ ਹੈ?
ਟਾਈਮ ਤਾਂ ਹੋ ਗਿਆ ਹੁਣ।
ਤੇ ਤੁਹਾਡਾ ਕੰਮ ਮੁੱਕੇ
ਉਹ ਤਾਂ ਕੁਛ ਕਰਦੀ ਨਹੀਂ, ਤੇ ਹੁਣ ਮੈਂ ਇਕੱਲੀ ਕੀ ਕਰਾਂ? ਐ ਉਮਰ 'ਚ ਮੇਰੇ ਕੋਲ ਇੰਨਾ ਕੰਮ ਹੁੰਦਾ ਵਾ?
ਕਰਦੀ ਤਾਂ ਭੂਏ ਤੋਂ ਨਹੀਂ ਚਾੜਿਆ ਫਿਰ ਉਦੋਂ ਕਹਿੰਦਾ ਉਦੋਂ ਸੁਖਿੰਦਰ ਕਰਦੀ ਹੁੰਦੀ ਸੀ। ਉਹ ਗਈ ਆ ਹੁਣ ਆਪਣੇ ਤੇ ਮੁੰਡਾ ਫੜ ਲਿਆ ਕਿ ਇੱਕ ਜਣੇ ਨੂੰ ਨਿਆਣਾ ਫੜ ਲਿਆ ਤੇ ਮੁੜ ਕੇ ਇੱਕ ਜਣਾ ਕੰਮ ਕਰ ਲਿਆ ਟਾਈਮ ਟਾਈਮ ਨਾਲ ਆਪਣਾ।
ਮੈਨੂੰ ਮੁੰਡਾ ਵੀ ਨਹੀਂ ਫੜਾਉਂਦੀ। ਮੈਂ ਆਖਿਆ ਸੀ ਮੈਨੂੰ ਮੁੰਡਾ ਫੜਾ ਦੇ ਤੇ ਮੈਂ ਤੂੰ ਕੰਮ ਕਰ ਲਾ, ਤੇ ਉਹ ਆਂਦੀ ਵੀ ਤੁਹਾਡੇ ਕੋਲ ਮੁੰਡੇ ਨੇ ਰੋਣਾ ਵਾ, ਤੁਹਾਡੇ ਕੋਲ ਮੁੰਡੇ ਨੇ ਰੋਣਾ ਵਾ। ਹੁਣ ਮੈਂ ਦੱਸ ਕੀ ਕਰਾਂ ਇਕੱਲੀ?
ਉਹ ਵੀ ਸੋਨੂ ਨੂੰ ਉੱਠ ਕੇ ਚੱਲ ਗਿਆ ਬਾਹਰ ਨੂੰ। ਉਹ ਆਂਦਾ ਤਾਂ ਮੈਂ ਤਾਂ ਖਾ ਲਈ ਆ, ਤੁਸੀਂ ਖਾ ਲਓ ਜਾ ਕੇ।
ਚੱਲ ਮਿਲ ਜਾਂਦੀ ਆ, ਹੁਣ ਲਾਉਣ ਲੱਗੀ ਆ।
ਮੈਂ ਨਹੀਂ ਕਦੋਂ ਦੁਪਹਿਰਾਂ ਨੂੰ ਕਰਦੀ ਰਾਤ ਨੂੰ? ਹੁਣ ਬੰਦਾ ਟਾਈਮ ਨਾਲ ਆਪਣਾ ਕੰਮ ਕਰ ਲੈਂਦਾ, ਰੋਟੀ ਪਕਾ ਕੇ ਰੱਖੇ ਬੰਦਾ ਤੇ ਬੰਦਾ ਖਾਣ ਵਾਲਾ ਬੰਦਾ ਹੈ। ਤੁਹਾਨੂੰ ਪਤਾ ਨਹੀਂ ਸ਼ਹਿਰੋਂ ਆਇਆ, ਬਾਹਰੋਂ, ਬਾਹਰ ਦਾ ਕੰਮ ਕਰਨਾ, ਮੁੜ ਕੇ ਫਿਰ ਜਾਣਾ, ਕਈ ਥਾਂ ਜਾਣਾ ਪੈਂਦਾ ਹੈ।
ਚੱਲ ਕੋਈ ਨੀ, ਏਡੇ ਕਾਲੇ ਨਾ ਹੋ, ਲੱਥ ਜਾਂਦੀ ਆ।
ਲੱਥਣੀ ਪਤਾ ਨਹੀਂ ਕਦੋਂ, ਅੱਧੀ ਰਾਤ ਨੂੰ ਲੱਥਣੀ। ਤੂੰ ਤਾਂ ਕਮਾਲ ਕਰਤੀ ਆ, ਹੱਦ ਕਰਤੀ ਆ। ਏਦਾਂ ਘਰ ਜਾਂਦੇ ਆ? ਟਾਈਮ ਨਾਲ ਬੰਦਾ ਰੋਟੀ ਪਕਾ ਦੇ, ਟਾਈਮ ਨਾਲ ਆਪਣੇ ਬਣਾ ਕੇ ਰੱਖ ਸੁੱਟਦਾ ਆ। ਆਏ ਬੰਦਾ ਗਰਮ ਕਰਕੇ ਸਬਜ਼ੀ ਦੇ ਨਾਲ ਪਾ ਕੇ ਖਾ ਲੈਂਦਾ।
ਇਹ ਵੀ ਮੇਰੇ ਦੁਆਲੇ ਹੋਇਆ ਹੀ ਆ ਕੇ, ਉਹਨੂੰ ਇਹਨੇ ਵੀ ਕੁਛ ਨਹੀਂ ਆਖਣਾ। ਹੁਣ ਕੀ ਕਰਾਂ ਮੈਂ ਇਕੱਲੀ? ਦੋ ਹੱਥ ਹੀ ਆ ਮੇਰੇ, ਮੇਰੇ ਕਿਹੜੇ ਚਾਰ ਹੱਥ ਵਾ ਵੀ ਦਵਾ ਦਵਾ ਵੀ ਕਰ ਲਾ, ਆਹ ਵੀ ਕਰ ਲਾ। ਉਹਨੂੰ ਮੈਂ ਆਖਿਆ ਥੋੜਾ ਬਹੁਤਾ ਮੇਰੇ ਲਾਗੇ ਹੱਥ ਮਰਵਾ ਲਿਆ ਕਰ, ਤੇ ਉਹ ਵੀ ਨਹੀਂ ਕਰਦੀ ਕੁਛ ਵੀ। ਮੈਂ ਦੱਸ ਕੀ ਕਰਾਂ? ਮੇਰੇ ਕੋਲ ਗਲਤੀ ਹੋ ਗਈ, ਮੈਂ ਇਹਨੂੰ ਸਿਰ ਤੇ ਚੜਾ ਲਿਆ, ਭੂਏ ਚੜਾ ਲਿਆ ਇਹਨੂੰ ਆਖ ਆਖ ਕੇ ਵੀ ਸੁਖਵਿੰਦਰ ਨੂੰ ਵਿਚਾਰੀ ਨੂੰ ਆਂਦੀ ਰਹੀ ਆ।
ਬਣ ਗਈ ਰੋਟੀ?
ਬਣ ਗਈ ਆ ਭਰਾਵਾ।
ਕੀ ਗੱਲ, ਏਦਾਂ ਕੋ ਬੈਠੇ?
ਏਦਾਂ ਬਹਿਣਾ ਸੀ, ਹੋਰ ਕੀ ਕਰਨਾ ਸੀ?
ਬੜਾ ਮੂੰਹ ਲਮਕਾਇਆ ਵਾ।
ਆ ਮੂੰਹ ਲਮਕਾਉਣਾ ਵਾ, ਤੂੰ ਵੀ ਮੇਰੀ ਬੇਇੱਜ਼ਤੀ ਕਰਨਾ। ਪਿਓ ਤੇਰਾ ਤਾਂ ਮੇਰੀ ਕਹਿਣਾ ਤੇ ਬੇਇੱਜ਼ਤੀ ਕਰਕੇ ਗਿਆ। ਮੈਂ ਕੋਈ ਧੁਰੋਂ ਇਹੋ ਗੱਲ ਲਿਖਾਇਆ ਵਾ ਵੀ ਬੇਇੱਜ਼ਤੀ ਕਰਾਉਣ ਵਾਸਤੇ? ਨਾ ਤੁਹਾਡਾ ਘਰ ਸਾਂਭਾਂ ਤੇ ਨਾ ਤੁਹਾਡੇ ਕੋਲ ਬੇਇੱਜ਼ਤੀ ਕਰਾਵਾਂ।
ਕਾਹਦੀ ਬੇਇੱਜ਼ਤੀ ਹੋਈ ਹੈ? ਕੀ ਕਹਿਤਾ ਉਹਨਾਂ ਨੇ?
ਕੀ ਪਤਾ, ਉਹ ਵੀ ਕਹਿ ਗਿਆ ਰੋਟੀ ਨੀ ਤੇਰੇ ਕੋਲ ਪੱਕੀ, ਤੇਰੇ ਕੋਲ ਰੋਟੀ ਨੀ ਪੱਕਦੀ, ਹੁਣ ਤੂੰ ਗੱਲਾਂ ਬੜੀਆਂ ਤੂੰ ਕਰਨੀ ਆ। ਹੁਣ ਮੈਂ ਹੌਲੀ ਹੌਲੀ ਕੰਮ ਕਰਨਾ, ਹੁਣ ਸਿਆਣਾ ਸੀ ਜਿਹੜਾ ਮੈਂ ਏਡੀ ਛੇਤੀ ਕਿੱਥੇ ਰੋਟੀਆਂ ਪੱਕ ਜਾਂਦੀਆਂ।
ਗੱਲ ਪਤਾ ਕੀ ਹੈ ਮਾਤਾ, ਗੁੱਸਾ ਨਾ ਕਰਿਓ ਤਾਂ ਗਲਤੀ ਤੁਹਾਡੀ ਵੀ ਹੈ। ਜਿਹੜੀਆਂ ਗਲਤੀਆਂ ਕੀਤੀਆਂ ਹੋਣ ਨਾ, ਭੁਗਤਣੀਆਂ ਪੈਂਦੀਆਂ ਵਾ। ਉਹੋ ਹੀ ਜੇ ਤੁਸੀਂ ਸੁਮਨ ਨੂੰ ਵੀ ਸ਼ੁਰੂ ਤੋਂ ਕੰਮ ਲਾਇਆ ਹੁੰਦਾ ਨਾ, ਤੁਸੀਂ ਉਹਦਾ ਕੀ ਵੇਖ ਲਿਆ ਏਡਾ ਚੰਗਾ ਵੀ ਤੁਸੀਂ ਉਹਨੂੰ, ਉਹ ਤਗੜੇ ਘਰ ਦੀ ਆ ਤੇ ਉਹ ਲਾਡਲੀ ਆ ਤੇ ਉਹ ਜੋ ਤੁਹਾਨੂੰ ਇਹ ਗੱਲ ਨਾਲ ਕੀ, ਤੁਹਾਨੂੰ ਨੂੰਹਾਂ ਨੂੰ ਇੱਕੋ ਜਿਹੀਆਂ ਰੱਖਣਾ ਚਾਹੀਦਾ ਵਾ।
ਤੇ ਹੁਣ ਭੁਗਤਣਾ ਵੀ ਤੇ ਮੈਨੂੰ ਹੀ ਪੈਣ ਡਿਆ।
ਤੇ ਫਿਰ ਉਹੀ ਤੇ ਗੱਲ ਵਾ, ਭੁਗਤਣਾ ਤਾਂ ਤੁਹਾਨੂੰ ਪੈਣਾ ਨਾ, ਉਹ ਹੁਣ ਅਗਲੀ ਕਰਦੀ ਆ।
ਉਹ ਕਹਿੰਦੀ ਮੈਨੂੰ ਕੱਖ ਵੀ ਨਹੀਂ ਆਉਂਦਾ। ਉਹਨੂੰ ਮੈਂ ਆਖਿਆ ਦੋ ਤਿੰਨ ਵਾਰੀ ਵੀ ਫੁਲਕੇ ਲਾ ਦੇ ਲਾਗੋਂ ਤੋਂ, ਤਾਂ ਵੀ ਮੈਨੂੰ ਨੀ ਕੁਛ ਵੀ ਆਉਂਦਾ ਮੈਨੂੰ। ਮੈਂ ਆਖਿਆ ਮੁੰਡਾ ਮੈਨੂੰ ਫੜਾ ਦੇ, ਤੁਹਾਡੇ ਕੋਲ ਰੋਣਾ ਵਾ। ਅੱਗੇ ਨਹੀਂ ਮੇਰੇ ਕੋਲ ਮੁੰਡਾ ਰੋਂਦਾ, ਹੁਣ ਹੀ ਮੇਰੇ ਕੋਲ ਮੁੰਡਾ ਰੋਂਦਾ ਵਾ।
ਅਜੇ ਵੀ ਸੰਭਲ ਜਾਓ, ਚੰਗੇ ਰਹੋਗੇ। ਉਹਨੂੰ ਮਾੜਾ ਮੋਟਾ ਕੰਮ ਕਾਰ ਲਾਇਆ ਕਰੋ ਵਿੱਚ ਵਾਰ ਪਿਆਰ ਨਾਲ, ਸਹੀ ਆ।
ਆਹੋ ਡਾਉਣੀ ਆ ਹੁਣ ਆਖ ਆਖ ਕੇ, ਹੌਲੀ ਹੌਲੀ ਜਾਚ ਸਿਖਾਉਣੀ ਆ ਉਹਨੂੰ ਕੰਮ ਦੀ ਮੈਂ।
ਅਜੇ ਤੇ ਭਾਬੀ ਉਦਾਂ ਗਈ ਆ ਕਿਤੇ, ਤੇ ਜੇ ਕਿਤੇ ਉਹ ਬਾਹਰ ਹੀ ਚਲ ਗਈ ਨਾਲ ਵੀਰ ਦੇ ਤੇ ਫੇਰ?
ਫਿਰ ਭੁੱਖੇ ਰਵਾਂਗੇ, ਹੋਰ ਕੀ ਕਰਨਾ।
ਤੁਸੀਂ ਕਿਸੇ ਇੱਕ ਦੇ ਸਿਰ ਤੇ ਨਹੀਂ ਰਹੀਦਾ ਹੁੰਦਾ, ਆਪ ਵੀ ਸਾਰੇ ਕੰਮ ਕਰੀਦੇ ਹੁੰਦੇ। ਤੁਸੀਂ ਤੇ ਚਲੋ ਕੀਤਾ ਬਥੇਰਾ, ਤੇ ਉਹਨੂੰ ਤੇ ਲਾਇਆ ਕਰੋ ਹੁਣ ਗਾਂਹ।
ਹੁਣ ਅਜੇ ਤੇ ਮੈਂ ਹੌਲੀ ਹੌਲੀ ਬਥੇਰਾ ਆਖਿਆ ਵਾ, ਅਜੇ ਤੇ ਆਂਦੀ ਮੇਰੇ ਕੋਲ ਨੀ ਮੰਮੀ ਹੁੰਦਾ, ਰੋਟੀ ਹੋਟਲ ਤੋਂ ਮੰਗਾ ਲਿਆ ਕਰੋ। ਮੈਂ ਕਿਹਾ ਇੱਥੇ ਕਿਹੜੀ ਇੰਨੀ ਕਮਾਈ ਹੈ ਜਿਹੜੀ ਹੋਟਲ ਤੋਂ ਰੋਟੀ ਮੰਗਾ ਲਿਆ ਕਰੀਏ।
ਨੂੰਹ ਧੀ ਕਿੱਡੇ ਵੀ ਤਗੜੇ ਘਰ ਦੀ ਹੋਵੇ, ਜੇ ਉਹਨੂੰ ਰੋਟੀ ਪਾਣੀ ਨਹੀਂ ਬਣਾਉਣਾ ਆਉਂਦਾ ਤੇ ਕੀ ਉਹਨੂੰ ਉਹਦੇ ਤਗੜੇ ਘਰ ਨੂੰ ਅਸੀਂ ਕੀ ਕਹਿਣਾ? ਉਹਨਾਂ ਆਪਣੇ ਘਰ ਖਾਣੀ, ਅਸੀਂ ਆਪਣੇ ਘਰ ਖਾਣੀ, ਸਾਨੂੰ ਉਹਨਾਂ ਨਾਲ ਕੀ ਮਤਲਬ?
ਕੀ ਪਤਾ ਮੈਨੂੰ ਹੁਣ ਵੀ ਇਹਦੀ ਮਾਂ ਨੇ ਇਹਨੂੰ ਬਿਲਕੁਲ ਹੀ ਨਹੀਂ ਕੁਛ ਸਿਖਾਇਆ। ਮੈਂ ਤਾਂ ਕਿ ਉਸ ਤਰ੍ਹਾਂ ਨਹੀਂ ਕਰਦੀ, ਚੱਲ ਆਪੇ ਕਰਨ ਡੈ ਪੈਗੀ ਹੌਲੀ ਹੌਲੀ।
ਤੇ ਜੇ ਮਾਂ ਨੇ ਨਹੀਂ ਸਿਖਾਇਆ ਤੇ ਤੁਸੀਂ ਕਿਹੜਾ ਲਾਤਾ ਗਾੜੀ ਆਉਂਦਿਆਂ ਨੂੰ?
ਆ ਮੇਰੇ ਕੋਲ ਵੀ ਤੇ ਇਹ ਗਲਤੀ ਹੋ ਗਈ ਜਿਹੜੀ ਇਹਨੂੰ ਮੈਂ ਆਨੀ ਆ ਵੀ ਚੱਲ ਕੋਈ ਗੱਲ ਨਹੀਂ, ਠਹਿਰ ਕੇ ਕਰ ਲੇਗੀ, ਆਪੇ ਕਰ ਲੇਗੀ, ਆਪੇ ਕਰ ਲੇਗੀ, ਤੇ ਉਹ ਸਗੋਂ ਜ਼ਿਆਦਾ ਹੀ ਵਿਗੜਦੀ ਜਾਂਦੀ, ਉਹ ਤਾਂ ਆਖੇ ਨੀ ਲੱਗਦੀ ਤੇ।
ਚੱਲ ਕੋਈ ਗੱਲ ਨਹੀਂ, ਮੈਂ ਵੀ ਸਮਝਾਵਾਂਗਾ ਤੁਹਾਨੂੰ।
ਚਲ ਕਹਿ ਕੇ ਵੇਖ।
ਹੁਣ ਟੈਨਸ਼ਨ ਲੈਣ ਦਾ ਕੀ ਫਾਇਦਾ ਵਾ?
ਮੈਂ ਟੈਨਸ਼ਨ ਲੈ ਲੈ ਕੇ ਸਗੋਂ ਮੇਰਾ ਸਿਰ ਭਾਉਣ ਡਿਆ ਵੇ।
ਚੱਲ ਕੋਈ ਗੱਲ ਨਹੀਂ ਆ।
ਸਾਰਾ ਪਹਿਲਾਂ ਹਵੇਲੀ ਦਾ ਕਰਕੇ ਆਈ ਆ, ਹੁਣ ਆਣ ਕੇ ਚੌਂਕੇ ਦਾ ਕੀਤਾ ਤੇ ਉਹ ਦੁਆਲੇ ਮੇਰੇ ਵਾਧੂ ਹੋ ਗਿਆ ਆ ਕੇ।
ਚੱਲ ਮੈਂ ਕਰਦਾ ਗੱਲ ਇਹਨਾਂ ਦੋਵਾਂ ਨਾਲ ਹੀ, ਪਰ ਤੁਸੀਂ ਵੀ ਹੁਣ ਥੋੜਾ ਜਿਹਾ ਗਾਂਹ ਤੋਂ ਸਮਝ ਜਿਓ।
ਮੈਨੂੰ ਕੀ ਪਤਾ ਸੀ ਐਡੀ ਇਹ ਵਿਗੜ ਜਾਣੀ ਆ। ਮੈਂ ਆਖਿਆ ਚੱਲ ਆਪੇ ਕਰ ਲੇਗੀ, ਹੌਲੀ ਹੌਲੀ ਕਰ ਲੇਗੀ, ਜਾਚ ਤੇ ਚੱਲ ਹੋਣੀ ਆ ਇਹਨੂੰ ਸਾਰੀ ਕੰਮ ਦੀ। ਉਦਾਂ ਹੀ ਆਂਦੀ ਮੈਨੂੰ ਮੇਰੇ ਕੋਲ ਪੱਕਦੀਆਂ ਨੀ, ਮੈਨੂੰ ਜਾਚ ਹੀ ਨਹੀਂ, ਪਤਾ ਨਹੀਂ ਕੀ ਕਰਦੀ ਰਹੀ ਐ ਇਹ ਪਿੱਛੇ, ਮਾਸਾ ਵੀ ਨੀ ਕੰਮ ਕਰਦੀ ਰਹੀ।
ਸੁਮਨ, ਇੱਧਰ ਆ, ਗੱਲ ਸੁਣ।
ਹਾਂਜੀ।
ਇਹਨੂੰ ਬੜਾ ਰੰਗ ਬਰੰਗਾ ਕੀਤਾ ਵਾ।
ਹਾਂਜੀ, ਦੱਸੋ। ਇਹਨੇ ਸ਼ੀਸ਼ੂ ਕਰਤਾ ਸੀ, ਪਜਾਮੀ ਗਿੱਲੀ ਕਰਤੀ। ਨਾਲੇ ਉਹ ਵੇਸਕੋਟ ਖਵਾਇਆ, ਹੱਥ ਹੁੱਥ ਬੜੇ ਗੰਦੇ ਕੀਤੇ, ਮੈਂ ਤਾਂ ਧੋ ਦਿੰਨੀ ਆ।
ਤੇ ਮੇਰੀ ਗੱਲ ਸੁਣ,
ਹਾਂਜੀ। ਥੱਲੇ ਕਿੱਥੇ ਉਤਰਨਾ ਪੁੱਤ?
ਤਾਰ ਦੇ ਖੇਡਣ ਦੇ ਆ, ਫਿਰ ਕੀ ਆ, ਨਿਆਣੇ ਥੱਲੇ ਹੀ ਚੰਗੇ ਰਹਿੰਦੇ ਆ।
ਚੱਲ ਉਤਰ।
ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ, ਦੱਸੋ।
ਮੈਂ ਤੈਨੂੰ ਕਹਿਣ ਡਿਆ ਵੀ ਮਾਤਾ ਨਾਲ ਨਾ ਕੰਮ ਕਰਾ ਦਿਆ ਕਰ ਥੋੜਾ ਬਹੁਤਾ, ਇੰਨਾ ਨਹੀਂ ਹੱਡ ਹਰਾਮੀ ਹੋਈਦਾ ਹੁੰਦਾ।
ਕਿਉਂ, ਹੁਣ ਕੀ ਹੋ ਗਿਆ?
ਹੋਣਾ ਕੀ ਆ, ਉਹ ਵਿਚਾਰੀ ਵੇਖ ਲੈ ਟੈਨਸ਼ਨ ਲੈ ਕੇ ਤੇ ਉੱਥੇ ਬੈਠੀ ਓ ਹੈਂ, ਉਹਨੂੰ ਡੈਡੀ ਨੇ ਵੀ ਗਾਲਾਂ ਕੱਢੀਆਂ ਈ ਓ ਵੀ ਰੋਟੀ ਨਹੀਂ ਟਾਈਮ ਨਾਲ ਬਣਾਈ, ਤੇ ਜੇ ਤੂੰ ਥੋੜਾ ਬਹੁਤਾ ਕਰਾ ਦੇ ਤੇ ਕੀ ਜਾਂਦਾ ਤੇਰਾ?
ਕਿਤੇ ਨਹੀਂ ਟੈਨਸ਼ਨ ਲੈ ਲਈ। ਤੇ ਪਤਾ ਵੀ ਜਦੋਂ ਰੋਟੀ ਬਣਾਉਣੀ ਪੈਣੀ, ਹੋਰ ਕੰਮ ਨਾ ਹਾਂ ਕਰਦੇ ਤੇ ਰੋਟੀ ਪਹਿਲਾਂ ਬਣਾ ਲੈਂਦੇ। ਗਾਲਾਂ ਖਾਣ ਵਾਲੇ ਤੇ ਕੰਮ ਆਪ ਕੀਤੇ ਪਹਿਲਾਂ।
ਤੇ ਤੂੰ ਬਸ ਸਲਾਹਾਂ ਹੀ ਦੇ ਸਕਦੀ ਆ ਵੀ ਆਹ ਕਰ ਲੈਂਦੇ, ਉਹ ਕਰ ਲੈਂਦੇ, ਤੂੰ ਆਪ ਕਿਉਂ ਨਹੀਂ ਕਰਦੀ?
ਮੈਂ ਕਰਨਾ ਹੀ ਨਹੀਂ।
ਏਦਾਂ ਤਾਂ ਨਹੀਂ ਗੁਜ਼ਾਰਾ ਹੋਣਾ।
ਹੋਏ ਨਾ ਹੋਏ, ਮੈਂ ਪਹਿਲਾਂ ਕਿਹਾ ਸੀ ਕਿ ਮੈਂ ਕੰਮ ਨਹੀਂ ਜੀ ਕਰਨਾ।
ਕੰਮ ਨਹੀਂ ਕਰਨਾ ਤੇ ਤੂੰ ਕਰਨਾ ਕੀ ਆ? ਤੂੰ ਕਿਹੜੀ ਨੌਕਰੀ ਕਰਦੀ ਆ?
ਨਹੀਂ, ਨੌਕਰੀ ਤੋਂ ਬਗੈਰ ਬੰਦੇ ਦੀ ਕਦਰ ਨਹੀਂ ਹੈ। ਇਹਦਾ ਮਤਲਬ ਹੁਣ ਮੈਂ ਨੌਕਰੀ ਕਰਾਂ?
ਉਹ ਕਦਰ ਦੀ ਗੱਲ ਨਹੀਂ ਹੈ, ਕਦਰ ਬੰਦੇ ਦੀ ਕੰਮ ਨਾਲ ਹੁੰਦੀ ਹੈ, ਭਾਵੇਂ ਉਹ ਬਾਹਰ ਕਰ ਲੇ ਤੇ ਭਾਵੇਂ ਘਰ ਕਰ ਲੇ। ਸਹੀ ਹੈ, ਕੰਮ ਕਰੇਂਗੀ ਤੇ ਤੇਰੀ ਕਦਰ ਆਪੇ ਹੋਣ ਲੱਗ ਪੈਣੀ। ਹੁਣ ਮਾਤਾ ਨੇ ਤੈਨੂੰ ਇੰਨਾ ਚਿਰ ਐਸ ਕਰਾਈ ਆ, ਤੇਰਾ ਵੀ ਤਾਂ ਫਰਜ਼ ਬਣਦਾ ਨਾ ਕੁਛ ਕਰੇ ਉਹਦੇ ਲਈ। ਹੁਣ ਜੇ ਭਾਬੀ 2-4 ਦਿਨ ਲਈ ਚਲੀ ਗਈ ਆ ਤੇ ਤੂੰ ਕੰਮ ਕਰ ਲੇਂਗੀ, ਤੇਰਾ ਕੀ ਘਸ ਚਲਾ?
ਆਹੋ, ਕੰਮ ਕਰ ਲਾ।
ਕੰਮ ਕਰ ਲਾ, ਏਦਾਂ ਨਹੀਂ ਚੰਗਾ ਲੱਗਦਾ ਹੁੰਦਾ ਬੰਦਾ। ਉਹ ਹੁਣ ਬਜ਼ੁਰਗ ਵਾ, ਕਿੰਨਾ ਕੁ ਕੰਮ ਕਰੀ ਜਾਵੇ।
ਕਿਤੇ ਨਹੀਂ ਬਜ਼ੁਰਗ, ਇਹਨਾਂ ਨਾਲੋਂ ਕਈ ਹਿੱਸੇ ਬਜ਼ੁਰਗ ਜਿਹੜੇ ਉਹ ਕੰਮ ਕਰਨ ਡੇ ਆ ਤੇ ਫੇਰ ਅਜੇ ਚੰਗੇ ਆ।
ਉਹ ਮੈਂ ਨਾ ਚੰਗੇ ਆ ਤੇ ਬਚੇ ਆ, ਜੇ ਕਿਤੇ ਹੋਰ ਬਜ਼ੁਰਗ ਹੁੰਦੇ ਤੇ ਤੁਸੀਂ ਤਾਂ ਮਾਰ ਦੇਣਾ ਸੀ।
ਆਹ, ਮਾਰ ਦੇਣਾ। ਬੰਦੇ ਦੇ ਮਾਰਿਆ ਵੀ ਬੰਦਾ ਮਰਦਾ ਵਾ?
ਹੱਦ ਕਰੀ ਜਾਂਦੇ ਤੁਸੀਂ ਤੇ।
ਬੰਦੇ ਦੇ ਮਾਰਿਆ ਨਹੀਂ ਮਰਦਾ, ਪਰ ਬੰਦੇ ਦੇ ਕੰਮਾਂ ਤੋਂ ਬੰਦਾ ਮਰ ਜਾਂਦਾ ਵਾ। ਹੁਣ ਜੇ ਬਜ਼ੁਰਗ ਨੂੰ ਪੁੱਛਣਾ ਹੀ ਨਹੀਂ ਮੰਜੇ ਤੇ ਪਏ ਨੂੰ, ਹੈਂ, ਉਹਨੂੰ ਪਾਣੀ ਦਾ ਗਲਾਸ ਨਹੀਂ ਪੁੱਛਣਾ, ਉਹਨੂੰ ਰੋਟੀ ਨਹੀਂ ਪੁੱਛਣੀ, ਤਾਂ ਮਰਨਾ ਹੀ ਆ ਉਹਨੇ।
ਕਿਤੇ
ਉਹ ਤੇ ਫੇਰ ਚੱਲ ਹਜੇ ਹੱਡ ਪੈਰ ਚੱਲਦੇ ਉਹਨਾਂ ਦੇ ਤੇ ਤੁਰੀ ਫਿਰਨ ਡਈ ਆ। ਨਹੀਂ ਤੇ ਤੁਸੀਂ ਘੱਟ ਤੇ ਨਾ ਕਰੋ।
ਆਹੋ, ਤੇ ਕੰਮ ਕਰਨਗੇ ਤੇ ਤੁਰੇ ਫਿਰਨਗੇ ਤੇ ਆਪੇ ਹੀ ਚੰਗੇ ਰਹਿਣਗੇ। ਤੇ ਜੇ ਵਿਹਲੇ ਬਹਿ ਗਏ, ਮੈਂ ਕਰਨ ਡੈ ਪਈ ਕੰਮ ਤੇ ਉਹਨਾਂ ਦੇ ਵਿਹਲੇ ਬਹਿਣਾ ਤੇ ਫਿਰ ਮੰਜੀ ਤੇ ਪੈਣ ਵਾਲਾ ਹੀ ਕੰਮ ਕਰਨਾ ਫਿਰ। ਤੇ ਸਗੋਂ ਚੰਗਾ ਕੰਮ ਕਰਨ ਦੇ ਤੇ ਕਰਨ ਦੋ।
ਨੂੰਹਾਂ ਤੇ ਚਾਅ ਕਰਦੀਆਂ ਨੇ ਸੱਸਾਂ, ਇਹ ਕਰਕੇ ਨਹੀਂ ਕਰਦੀਆਂ ਵੀ ਉਹ ਫਿਰ ਸਾਨੂੰ ਇਹ ਸੁਣਨ ਨੂੰ ਮਿਲੇ ਵੀ ਆਪੇ ਕਰੋ ਕੰਮ ਤੇ ਉਹਨਾਂ ਨੂੰ ਕਰਨ ਦਿਓ। ਚਾਅ ਕਰ ਕਰ ਲਿਆਉਂਦੀਆਂ, ਇਹ ਕਰਕੇ ਲਿਆਉਂਦੀਆਂ ਵੀ ਸਾਨੂੰ ਸੁੱਖ ਮਿਲੂ ਬੁੱਢੇ ਬਾਰੇ।
ਤੇ ਪਹਿਲਾਂ ਸੋਚ ਸਮਝ ਕੇ ਲੈ ਆਉਂਦੇ।
ਕੀ ਸੋਚ ਸਮਝ ਕੇ ਲੈ ਆਉਂਦੇ? ਤੇਰੇ ਮੱਥੇ ਤੇ ਲਿਖਿਆ ਸੀ ਵੀ ਤੂੰ ਇਦਾਂ ਕਰਨੀ ਆ ਕੇ? ਤੇ ਜੇ ਲੈ ਹੀ ਆਂਦਾ ਤੇ ਤੂੰ ਹੀ ਸੁਧਰ ਜਾ, ਥੋੜੀ ਐਸ ਕਰ ਲਈ ਆ।
ਏਦਾਂ ਕਰਨੀ ਆ। ਤੇ ਹੁਣ ਮੈਂ ਨਹੀਂ ਐਸ ਚੱਲ ਮੈਂ ਕਰ ਲਈ, ਮੰਨ ਲਓ ਕਿ ਮੈਨੂੰ ਕੰਮ ਕਰਨਾ ਨਹੀਂ ਆਉਂਦਾ, ਹੁਣ ਹੌਲੀ ਹੌਲੀ ਮੈਂ ਸਿੱਖ ਲੂੰਗੀ। ਹੁਣ ਯਕਦਮ ਮੈਂ ਕਿੱਦਾਂ ਕਰਨ ਡੈ ਪਾਂ?
ਤੇ ਸਿੱਖ ਨਾ, ਰਸੋਈ ਚ ਵੜੇਂਗੀ ਤੇ ਆਊਗਾ।
ਤੇ ਵੜ ਜੂੰਗੀ। ਇਹੋ ਹੀ ਆ ਬਸ ਰੋਣਾ ਵੀ ਇਹ ਕੰਮ ਨਹੀਂ ਕਰਦੀ, ਇਹ ਰਸੋਈ 'ਚ ਨਹੀਂ ਕੰਮ ਕਰਦੀ, ਇਹ ਕਰਨ ਡੈ ਪਊ, ਕੋਈ ਨਹੀਂ।
ਪਤਾ ਨਹੀਂ ਕਿਹੜਾ ਦਿਨ ਆਉਣਾ ਜਦੋਂ ਤੂੰ ਕੰਮ ਕਰਨਾ। ਕਿਸੇ ਨੂੰ ਸਮਝਾਓ ਬੰਦਾ ਸਮਝ ਜਾਂਦਾ, ਪਰ ਤੈਨੂੰ ਨਹੀਂ ਸਮਝ ਆਉਂਦੀ।
ਤੁਹਾਨੂੰ ਕਿਹਾ ਕਿੰਨੇ ਮੈਨੂੰ ਸਮਝਾਓ।